ਜੀ ਗਾਇਜ਼, ਗੁੱਡ ਮਾਰਨਿੰਗ ਜੀ, ਸਵੇਰ ਦੀ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਦੀ ਸਵੇਰ ਦਾ ਤੁਹਾਨੂੰ ਮੈਂ ਨਵਾਂ ਵਿਊ ਦਿਖਾਵਾਂਗਾ। ਆਪਾਂ ਅੱਜ ਖੇਤਾਂ ਦੇ ਵਿੱਚ ਜਾਵਾਂਗੇ ਤੇ ਖੇਤਾਂ ਦੀ ਤੁਹਾਨੂੰ ਜੋ ਵੀ ਆ ਵਿਊ ਉਹ ਦਿਖਾਵਾਂਗਾ। ਤੇ ਚੱਲਦੇ ਆਂ ਜੀ ਆਪਾਂ, ਆ ਜਾਓ। ਹਾਂਜੀ ਗਾਇਜ਼, ਤੇ ਅੱਜ ਦਾ ਤੁਹਾਨੂੰ ਮੈਂ ਨਵਾਂ ਵਿਊ, ਨਵੀਂ ਸਵੇਰ ਦੀ ਸੈਰ ਕਰਵਾਉਣ ਜਾ ਰਿਹਾ। ਨਵੀਂ ਸੈਰ, ਨਵਾਂ ਵਿਊ, ਨਵੀਂ ਸਵੇਰ ਦਿਖਾਵਾਂਗਾ। ਗੁਰਦੁਆਰਾ ਸਾਹਿਬ ਜੀ ਆ ਚੁੱਕੇ ਨੇ। ਹਾਂਜੀ, ਇਹ ਹੈ ਜੀ ਗੁਰਦੁਆਰਾ ਸਾਹਿਬ। ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ। ਨਵੀਂ ਸੈਰ ਦਿਖਾਉਣਾ ਤੁਹਾਨੂੰ। ਇਹ ਹੈ ਜੀ ਨਵੀਂ ਗ੍ਰੀਨਰੀ। ਇਹ ਨਵੀਂ ਗ੍ਰੀਨਰੀ ਹੈ ਜੀ। ਇਹ ਹੈ ਜੀ ਸਵੇਰ ਦੀ ਨਵੀਂ ਸੈਰ ਦਾ ਵਿਊ। ਆਜੋ, ਤੁਹਾਨੂੰ ਮੈਂ ਹੁਣ ਦਿਖਾਉਣਾ ਅੰਦਰਲਾ ਵਿਊ ਗਾਰਡਨ ਦਾ। ਇਹ ਹੈ ਜੀ ਅਮਰੂਦਾਂ ਦਾ ਬਾਗ ਤੇ ਇੱਧਰ ਹੈਗਾ ਜੀ ਬੇਰੀਆਂ ਦਾ ਬਾਗ। ਇੱਧਰ ਬਹੁਤ ਪੁਰਾਣਾ ਬੇਰੀਆਂ ਦਾ ਬਾਗ ਹੈ ਜੀ ਇਹ, ਤੇ ਇਹਦੇ ਵਿੱਚ ਬੜੇ ਵਧੀਆ ਕਿਸਮ ਦੇ ਬੇਰ ਲੱਗਦੇ ਨੇ। ਤੇ ਅਸੀਂ ਬਚਪਨ ਦੇ ਵਿੱਚੋਂ ਹੀ ਇੱਥੋਂ ਤੋੜ ਕੇ ਤੇ ਬੇਰ ਲੈ ਕੇ ਖਾਂਦੇ ਰਹੇ ਹਾਂ। ਇਹ ਹੈ ਜੀ ਆਪਣੇ ਬੇਰੀਆਂ ਦਾ, ਜਿੱਥੇ ਆਪ ਲੋਕ ਸਾਰੇ ਇੱਥੇ ਰਹਿੰਦੇ ਨੇ। ਜੋ ਜਿਨ੍ਹਾਂ ਦਾ ਠੇਕੇਦਾਰ ਬੇਰੀਆਂ ਦਾ, ਉਹ ਇੱਥੋਂ ਹੀ ਰਹਿੰਦਾ ਤੇ ਇੱਥੇ ਦੀ ਪੂਰੀ ਰਕਸ਼ਾ ਕਰਦਾ। ਤੇ ਆਜੋ, ਹੁਣ ਤੁਹਾਨੂੰ ਹੋਰ ਦਿਖਾਉਣਾ ਮੈਂ। ਇਹ ਹੈ ਜੀ ਅਮਰੂਦਾਂ ਦਾ ਬਾਗ। ਤੇ ਚੱਲਦੇ ਆਂ, ਤੁਹਾਨੂੰ ਅਮਰੂਦਾਂ ਦੇ ਬਾਗ ਦੀ ਸੈਰ ਕਰਾਉਂਦੇ ਆ ਤੇ ਬੇਰੀਆਂ ਦੇ ਬੇਰ ਦੀ ਸੈਰ ਕਰਾਉਣਾ ਤੁਹਾਨੂੰ ਮੈਂ ਅੱਜ। ਬੜਾ ਵਧੀਆ ਵਿਊ ਆ ਜੀ ਇੱਥੇ ਦਾ। ਪੰਛੀ ਚੀਕ ਰਹੇ ਨੇ।
ਤੇ ਪੰਛੀ ਆਪਦਾ ਇੰਜੋਏ ਕਰ ਰਹੇ ਸਵੇਰ ਦੀ ਸੈਰ ਦਾ। ਤੇ ਸਵੇਰੇ ਸਵੇਰੇ ਦਾ ਜੋ ਵਿਊ ਆ, ਉਹ ਬਹੁਤ ਵਧੀਆ ਲੱਗਦਾ ਜੀ। ਊਂ ਵੀ ਸਿਹਤ ਲਈ ਇਹ ਸਵੇਰ ਦੀ ਸੈਰ ਆ ਜਿਹੜੀ, ਬਹੁਤ ਵਧੀਆ ਸਿਹਤਮੰਦ ਹੁੰਦੀ ਆ, ਠੀਕ ਰੱਖਦੀ ਆ ਬੰਦੇ ਨੂੰ ਤੇ ਬਿਮਾਰੀਆਂ ਤੋਂ ਰਹਿਤ ਕਰਦੀ ਆ। ਸਾਰੀਆਂ ਬਿਮਾਰੀਆਂ ਤੋਂ ਬੰਦਾ ਕਾਫੀ ਹੱਦ ਤੱਕ ਬਚਦਾ ਤੇ ਐਕਟਿਵ ਰਹਿੰਦਾ ਸਾਰੀ ਦਿਨ ਦੇ ਵਿੱਚ। ਇਹ ਹੈ ਜੀ ਅੱਗਲਾ ਰਸਤਾ, ਤੁਹਾਨੂੰ ਦਿਖਾਉਣਾ ਜੀ ਮੈਂ ਆ ਕੇ ਹੋਰ ਚੱਲਦਾ ਬਾਗ ਦਾ। ਇੱਥੇ ਅਸੀਂ ਛੋਟੇ ਹੁੰਦੇ ਬਚਪਨ ਦੇ ਵਿੱਚ ਬੜੇ ਬੇਰ ਖਾਧੇ ਨੇ ਇੱਥੇ। ਤੇ ਇਹ ਜਿਹੜਾ ਬੇਰੀਆਂ ਦਾ ਬਾਗ ਆ, ਦੇਖੋ ਜੀ, ਇੱਥੇ ਅਸੀਂ ਆਮ ਹੀ ਘੁੰਮਦੇ ਰਹੇ ਹਾਂ। ਤੇ ਇੱਧਰ ਅਮਰੂਦਾਂ ਦਾ ਬਾਗ ਥੋੜ੍ਹਾ ਜਿਹਾ ਬਾਅਦ ਚ ਦੁਬਾਰੇ ਲਗਾਇਆ ਇਹਨਾਂ ਨੇ, ਪਹਿਲਾਂ ਖੇਤ ਹੀ ਹੁੰਦੇ ਸੀ ਇੱਥੇ। ਇਹ ਮਲੇਰਕੋਟਲਾ ਦੇ ਵਿੱਚ ਹੈਗਾ ਜੀ। ਤੇ ਆ ਜਾਓ ਹੁਣ ਤੁਹਾਨੂੰ ਕੁਝ ਤੁਹਾਨੂੰ ਮੈਂ ਹੋ ਸਕਦਾ ਜੇ ਖੇਤੀ ਦੇ ਸੰਬੰਧਿਤ ਵੀ ਤੁਹਾਨੂੰ ਮੈਂ ਜਾਣਕਾਰੀ ਦਿੰਨਾ। ਇੱਥੇ ਮਲੇਰਕੋਟਲਾ ਦੇ ਵਿੱਚ ਖੇਤੀ ਵੀ ਕਾਫੀ ਕੀਤੀ ਜਾਂਦੀ ਆ ਸਬਜ਼ੀਆਂ ਦੀ। ਸਬਜ਼ੀਆਂ ਦੀ ਕਾਫੀ ਇੱਥੇ ਪੈਦਾਵਾਰ ਹੁੰਦੀ ਆ। ਮੌਸਮੀ ਜੋ ਵੀ ਜਿਸ ਤਰ੍ਹਾਂ ਦਾ ਮੌਸਮ ਆ, ਉਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮੌਸਮਾਂ ਦੇ ਵਿੱਚ ਹੀ ਇੱਥੇ ਮੌਸਮੀ ਸਬਜ਼ੀਆਂ ਉਗਾਈਆਂ ਜਾਂਦੀਆਂ ਨੇ। ਤੇ ਦੇਖਦਾ ਤੁਹਾਨੂੰ ਅਗਰ ਕੋਈ ਫਾਰਮ ਮਿਲਿਆ ਤੇ ਉਹਦੇ ਵਿੱਚ ਤੁਹਾਨੂੰ ਸਬਜ਼ੀਆਂ ਦਿਖਾਣਾ ਕੁਛ ਜਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਵੀ ਕਿਸ ਤਰ੍ਹਾਂ ਬੀਜੀਆਂ ਜਾਂਦੀਆਂ ਨੇ ਸਬਜ਼ੀਆਂ। ਚੱਲਦੇ ਹਾਂ ਜੀ ਅੱਗੇ। ਇੱਧਰ ਇਹ ਆ ਜੀ ਖੇਤ ਦੇ ਫਾਰਮ ਦੇ ਉੱਪਰ ਜਿਹੜਾ ਮੋਟਰ ਲੱਗੀ ਹੋਈ ਆ। ਇਹ ਟਰੈਕਟਰ ਖੜ੍ਹਾ ਕਿਸੇ ਵੀਰ ਦਾ ਤੇ ਉਹ ਸਾਹਮਣੇ ਲਾਈਟ ਨੂੰ ਉਹਨਾਂ ਨੇ ਹੋਰ ਜੀ ਅੰਕਲ ਜੀ, ਸਲਾਮ ਅਲੈਕੁਮ ਜੀ। ਹੋਰ ਠੀਕ ਹੋ? ਠੀਕ ਆ ਅੰਕਲ ਜੀ। ਇਹ ਹੈ ਜੀ ਗੋਭੀ ਦੇ ਪਲਾਂਟਸ, ਗੋਭੀ ਦੇ ਪੌਦੇ ਨੇ ਇਹ, ਫੁੱਲ ਗੋਭੀ।
ਇਹ ਸ਼ਾਇਦ ਇਹ ਬੀਜ ਵਾਸਤੇ ਰੱਖੀ ਆ, ਇਹ ਤੋਂ ਬੀਜ ਤਿਆਰ ਕਰਨਗੇ ਗੋਭੀ ਦਾ। ਤੇ ਇਹ ਸਾਰਾ ਫੁੱਲ ਗੋਭੀ ਦਾ ਖੇਤ ਲਾਇਆ ਸੀ ਇਹਨਾਂ ਨੇ ਤੇ ਬਾਕੀ ਗੋਭੀ ਇੱਥੋਂ ਤੋੜ ਚੁੱਕੇ ਨੇ ਤੇ ਥੋੜ੍ਹਾ ਜਿਹਾ ਹਿੱਸਾ ਰੱਖਿਆ, ਇਹ ਬੀਜ ਵਾਸਤੇ ਰੱਖਿਆ ਇਹਨਾਂ ਨੇ। ਇਹਦੇ ਤੋਂ ਅੱਗੇ ਬੀਜ ਤਿਆਰ ਕਰਨਗੇ ਇਹ ਗੋਭੀ ਦਾ। ਇਹ ਦੇਖੋ, ਇਹ ਗੋਭੀ ਦੇ ਹੀ ਪੌਦੇ ਬੀਜੇ ਨੇ ਸਾਰੇ। ਆਹ ਦੇਖੋ, ਜਿਹੜੇ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਇਹ ਫੁੱਲ ਗੋਭੀ ਆ, ਇਹ ਫੁੱਲ ਗੋਭੀ ਦਾ ਪਲਾਂਟਸ ਆ, ਪੌਦਾ, ਨਾ ਕਿ ਬੰਦ ਗੋਭੀ। ਇਹ ਦੇਖੋ, ਅੱਗੇ ਵੀ ਬਾਈ ਤੋੜ ਰਿਹਾ ਤੋਰੀਆਂ। ਆਹ ਥੋੜ੍ਹੇ ਜਿਹੇ ਅਨਾਰਾਂ ਦੇ ਬੂਟੇ ਲਾ ਰੱਖੇ ਨੇ ਤੇ ਇੱਥੇ ਥੋੜ੍ਹੀ ਬਹੁਤੀ ਕੋਈ ਇਹ ਪਾਲਕ ਦੀ ਹੋ ਸਕਦਾ, ਪਾਲਕ ਦੀ ਪਨੀਰੀ। ਇਹ ਪਾਲਕ ਦੀ ਪਨੀਰੀ ਤਾਂ ਨਹੀਂ ਹੋ ਸਕਦੀ, ਕਿਉਂਕਿ ਪਾਲਕ ਦੀ ਪਨੀਰੀ ਨਹੀਂ ਹੁੰਦੀ। ਇਹ ਕੋਈ ਜਿਹੜੀ ਹੈਗੀ ਆ ਪਨੀਰੀ ਕੋਈ ਹੋਰ ਲਾਈ ਹੋਈ ਆ ਇਹਨਾਂ ਨੇ ਤੇ ਪਨੀਰੀ ਲਾ ਰੱਖੀ ਆ ਥੋੜ੍ਹੇ ਜਿੱਥੇ ਹਰਾ ਹਰਾ ਉੱਪਰ ਕੱਪੜਾ ਪਾ ਰੱਖਿਆ ਇਹਨਾਂ ਨੇ। ਤੇ ਦੂਰ ਤੱਕ ਇਹ ਖੇਤ ਦੇਖੋ, ਤੋਰੀਆਂ ਤੇ ਗੋਭੀ, ਪਾਲਕ ਦਾ ਸੀਜ਼ਨ ਅੱਜ ਕੱਲ੍ਹ, ਤੇ ਇਹੀ ਕੁਛ ਬੀਜਿਆ ਹੋਇਆ। ਇੱਥੇ ਖੇਤ ਵੀ ਤਿਆਰ ਕੀਤੇ ਜਾ ਰਹੇ ਨੇ ਇਹਦੇ ਹੀ। ਇਹ ਦੇਖੋ ਜੀ, ਸ਼ਾਇਦ ਇਹ ਖੇਤਾਂ ਦੇ ਵਿੱਚ ਮੋਰਾਂ ਦੀ ਨਵੀਂ ਪ੍ਰਜਾਤੀ ਆ ਕੋਈ। ਲੱਗਦੇ ਤਾਂ ਮੋਰ ਹੀ ਨੇ ਦੇਖਣ 'ਚ, ਹੋ ਸਕਦਾ ਇਹ ਕਾਲੇ ਬੰਗਲੇ ਵੀ ਹੋਣ, ਜਿਵੇਂ ਸਫੈਦ ਬੰਗਲੇ ਹੁੰਦੇ ਨੇ ਤੇ ਉਸੇ ਤਰ੍ਹਾਂ ਹੀ ਇਹ ਕਾਲੇ ਬੰਗਲੇ ਵੀ ਹੋ ਸਕਦੇ ਆ ਤੇ ਜਾਂ ਫਿਰ ਇਹ ਆਪਣੇ ਮੋਰਾਂ ਦੀ ਪ੍ਰਜਾਤੀ ਵੀ ਹੋ ਸਕਦੀ, ਕਿਉਂਕਿ ਮੋਰਾਂ ਦੀ ਤਰ੍ਹਾਂ ਹੀ ਉੱਡਦੇ ਆ ਤੇ ਉਹਨਾਂ ਵਾਂਗੂ ਇਹ ਚੀਕਦੇ ਆ। ਤੇ ਅਗਲਾ ਵਿਊ ਦੇਖੋ ਖੇਤ ਦਾ, ਚੱਲਦੇ ਆ ਤੁਹਾਨੂੰ ਨਵਾਂ। ਇਹ ਦੇਖੋ ਪੰਛੀ, ਆਹ ਦੇਖੋ ਜੀ ਉੱਡ ਗਏ, ਇਹ ਜਾਂਦੇ ਨੇ ਪੰਛੀ ਉਹੀ। ਇਹ ਹੈ ਜੀ ਮੋਟਰ ਪਾਣੀ ਦੀ ਚੱਲ ਰਹੀ ਹੈ ਜੀ। ਹੋਰ ਜੀ ਬਾਈ ਜੀ, ਠੀਕ ਠਾਕ ਹੋ? ਕੀ ਬੀਜ ਰਹੇ ਹੋ ਫਿਰ ਅੱਜ ਕੱਲ੍ਹ?
ਬਸ ਜੀ, ਅੱਜ ਕੱਲ੍ਹ ਗੋਭੀ ਦੀ ਮੌਸਮ ਹੈ, ਪਾਲਕ ਦੀ ਮੌਸਮ ਹੈ।
ਗੋਭੀ ਲਾਵਾਂਗੇ, ਪਾਲਕ ਲਾਵਾਂਗੇ।
ਇਹ ਗੋਭੀ ਤੇ ਪਾਲਕ ਚੱਲਦੀ ਪਈ ਆ ਤੇ ਉਹਦੀ ਤੋਂ ਅਸੀਂ ਅੱਜ ਕੱਲ੍ਹ ਆਪਣੇ ਬੀਜਾਂਗੇ ਹਨਾ। ਤੁਸੀਂ ਖੇਤ ਤਿਆਰ ਕਰਦੇ ਪਏ ਨੇ ਹਨਾ? ਤੇ ਇਹ ਪਾਣੀ ਕਿੱਧਰ ਜਾ ਰਿਹਾ ਜੀ? ਅੱਛਾ, ਇਹ ਜਿਹੜਾ ਪਾਣੀ ਮੋਟਰ ਦਾ ਜਾ ਰਿਹਾ, ਇਹ ਤੋਰੀਆਂ ਨੂੰ ਜੀ?
ਹਾਂ ਜੀ, ਤੋਰੀਆਂ ਨੂੰ ਜਾ ਰਿਹਾ।
ਠੀਕ ਹੈ ਜੀ। ਤੇ ਇਹ ਸਾਰੇ ਤੋਰੀਆਂ ਦੇ ਖੇਤ ਨੇ, ਉਹ ਪਾਣੀ ਜਾ ਰਿਹਾ। ਦੂਰ ਦੂਰ ਤੱਕ ਦੇਖੋ ਤੋਰੀਆਂ ਬੀਜੀਆਂ ਹੋਈਆਂ ਨੇ ਤੇ ਪਾਲਕ ਤੇ ਗੋਭੀ ਦੀ ਤਿਆਰੀ ਹੋ ਰਹੀ ਹੈ। ਇਹ ਹੈ ਜੀ, ਮੈਂ ਦਿਖਾਉਣਾ ਤੁਹਾਨੂੰ ਨਵਾਂ ਹੋਰ ਖੇਤ, ਟਮਾਟਰ ਦਾ ਫਾਰਮ। ਇਹ ਦੇਖੋ, ਟਮਾਟਰ ਦੇ ਪੌਦੇ ਲਾਏ ਹੋਏ ਨੇ ਤੇ ਟਮਾਟਰ ਲੱਗੇ ਹੋਏ ਨੇ। ਵਿੱਚ ਇਹਨਾਂ ਨੇ ਅਮਰੂਦ ਦੇ ਬਾਗ ਲਾਇਆ ਤੇ ਵਿੱਚ ਹੀ ਇਹਨਾਂ ਨੇ ਟਮਾਟਰ ਦੇ ਪੌਦੇ ਲਾ ਰੱਖੇ ਨੇ ਤੇ ਟਮਾਟਰ ਲੱਗੇ ਹੋਏ ਨੇ। ਦੇਖੋ, ਇਹ ਵਿੱਚ ਵਿੱਚ ਟਮਾਟਰਾਂ ਦੀ ਖੇਤੀ ਕੀਤੀ ਹੋਈ ਆ। ਚੱਲਦੇ ਆਂ ਜੀ, ਤੁਹਾਨੂੰ ਅਗਲੇ ਵਿਊ ਦਿਖਾਉਣਾ ਮੈਂ। ਹਾਂਜੀ, ਇਹ ਤੁਹਾਨੂੰ ਮੈਂ ਇੱਕ ਜੜੀ ਬੂਟੀ ਦਾ ਵੀ ਦਿਖਾਉਣਾ, ਆਮ ਹੀ ਆਪਣੇ ਖੇਤਾਂ ਦੇ ਵਿੱਚ ਲੱਗੀ ਹੋਈ ਆ ਇਹ। ਇਹ ਹੈਗਾ ਅੱਕ। ਇਹ ਹੈ ਜੀ ਅੱਕ ਦਾ ਬੂਟਾ। ਇਹ ਬਹੁਤ ਹੀ ਵਧੀਆ ਪਲਾਂਟਸ ਆ, ਮੈਡੀਸਨ ਪਲਾਂਟਸ ਆ ਇਹ। ਇਹਦੀਆਂ ਬਹੁਤ ਸਾਰੀਆਂ ਖੂਬੀਆਂ ਨੇ ਤੇ ਇਹਨੂੰ ਫਲ ਲੱਗਿਆ ਹੋਇਆ ਤੇ ਇਹ ਫੁੱਲ ਆਏ ਹੋਏ ਨੇ ਇਹਦੇ। ਇਹ ਪਲਾਂਟਸ ਦੀ ਮੈਂ ਇਹਨੂੰ ਯੂਜ਼ ਕਰ ਚੁੱਕਿਆ। ਇਹ ਪਲਾਂਟ ਜਿਹੜਾ ਹੈਗਾ ਟਰੈਵਲਿੰਗ ਦੇ ਉੱਤੇ, ਜਿਸ ਤਰ੍ਹਾਂ ਆਪਾਂ ਕਿਤੇ ਲੰਬੀ ਟਰੈਵਲਿੰਗ ਕਰਦੇ ਆ ਨਾ, ਟਰੈਵਲਿੰਗ ਦੇ ਉੱਤੇ ਜਾ ਕੇ ਕਈ ਵੇਲੇ ਟਰੈਵਲਿੰਗ ਸਿਕਨੈਸ ਹੋ ਜਾਂਦਾ ਤੇ ਜ਼ਿਆਦਾ ਤੌਰ ਤੇ ਲੇਡੀ ਨੂੰ ਬਹੁਤ ਜ਼ਿਆਦਾ ਹੁੰਦਾ। ਵੈਸੇ ਤਾਂ ਸਾਰਿਆਂ ਨੂੰ ਹੀ ਹੁੰਦਾ, ਜੈਂਟਸ ਨੂੰ ਵੀ ਹੁੰਦਾ, ਪਰ ਇਹ ਜ਼ਿਆਦਾ ਤੌਰ ਤੇ ਲੇਡੀਜ਼ ਨੂੰ। ਇਹਦੇ ਲਈ ਇਹਦੇ ਜਿਹੜੇ ਅੱਕ ਦੇ ਪੱਤੇ ਆ, ਇੰਨੇ ਕੁ ਫਾਇਦੇਮੰਦ ਨੇ ਨਾ, ਤੁਸੀਂ ਟਰੈਵਲਿੰਗ ਕਰਦੇ ਸਮੇਂ ਨਾ ਗੱਡੀ ਦੇ ਵਿੱਚ ਅਗਰ ਬੈਠੇ ਹੋ ਤਾਂ ਤੁਸੀਂ ਇਹਨੂੰ ਪੱਤਿਆਂ ਨੂੰ ਤੋੜ ਕੇ ਆਪਦੇ ਪੈਰਾਂ ਦੇ ਥੱਲੇ ਜੁੱਤੀ ਪਾ ਕੇ ਰੱਖੋ ਤੇ ਜੁੱਤੀ ਜਾਂ ਚੱਪਲਾਂ ਪਾਓ ਤੇ ਉਹਦੇ ਚੱਪਲਾਂ ਦੇ ਜਿਹੜੇ ਥੱਲੜੇ ਪਾਸੇ ਆਪਣੇ ਪੈਰ ਆ, ਜਿਹੜੇ ਪੈਰਾਂ ਦੇ ਤਲੇ ਆ ਨਾ, ਉਹਦੇ ਥੱਲੇ ਰੱਖ ਕੇ ਤੇ ਚੱਪਲਾਂ ਪਾ ਲਓ। ਤੇ ਟਰੈਵਲਿੰਗ ਕਰਦੇ ਸਮੇਂ ਜਾਂ ਜਿਸ ਤਰ੍ਹਾਂ ਕਿ ਆਪਾਂ ਟਰੈਵਲਿੰਗ ਜਦੋਂ ਕਰਦੇ ਹਾਂ, ਦੂਰ ਦੀ ਟਰੈਵਲਿੰਗ ਕਰਦੇ ਹਾਂ ਜਾਂ ਪਹਾੜਾਂ ਦੀ ਟਰੈਵਲਿੰਗ ਕਰਦੇ ਹਾਂ, ਉਦੋਂ ਇਹ ਟਰੈਵਲਿੰਗ ਸਿਕਨੈਸ ਆਉਂਦੀ ਆ ਤੇ ਉਲਟੀਆਂ ਆਉਣੀਆਂ ਲੱਗ ਜਾਂਦੀਆਂ ਨੇ।
ਉਦੋਂ ਉਲਟੀਆਂ ਜਿਹੜੀਆਂ ਆਉਂਦੀਆਂ, ਇਹਦੇ ਨਾਲ ਹਟ ਜਾਂਦੀਆਂ ਨੇ, ਉਲਟੀ ਆਉਂਦੀ ਹੋਈ ਨਹੀਂ। ਇਹ ਪੱਤੇ ਪੈਰਾਂ ਦੇ ਤਲਿਆਂ ਵਿੱਚ ਰੱਖੋ ਤੇ ਉਲਟੀ ਬਿਲਕੁਲ ਹੀ ਨਹੀਂ ਆਉਂਦੀ। ਇਹ ਮੇਰਾ ਆਪਦਾ ਐਕਸਪੀਰੀਅੰਸ ਆ, ਮੈਂ ਆਪਦਾ ਐਕਸਪੀਰੀਅੰਸ ਕਰ ਚੁੱਕਿਆ ਆਪਣੇ ਪਰਿਵਾਰ ਦੇ ਉੱਤੇ। ਤੇ ਮੇਰੇ ਪਰਿਵਾਰ ਦੇ ਵਿੱਚ ਕਈ ਜਣਿਆਂ ਨੂੰ ਟਰੈਵਲਿੰਗ ਸਿਕਨੈਸ ਆ ਤੇ ਮੈਂ ਉਹਨਾਂ 'ਤੇ ਆਪਣੇ ਟਰੈਵਲਿੰਗ ਕਰਦੇ ਹੋਏ ਗੱਡੀ ਦੇ ਵਿੱਚ ਯੂਜ਼ ਕਰ ਚੁੱਕਿਆ ਇਸ ਅੱਕ ਦੇ ਪੱਤਿਆਂ ਨੂੰ। ਇਹ ਪੱਤੇ ਅੱਕ ਦੇ ਬੜੇ ਹੀ ਲਾਭਦਾਇਕ ਨੇ। ਜਿੱਥੇ ਉਲਟੀਆਂ ਨਹੀਂ ਹਟਦੀਆਂ ਟਰੈਵਲਿੰਗ ਦੇ ਵਿੱਚ, ਬਸ ਤੁਸੀਂ ਇਹਨਾਂ ਨੂੰ ਪੈਰਾਂ ਦੇ ਤਲਿਆਂ ਥੱਲੇ ਰੱਖ ਲਓ ਤੇ ਉਲਟੀ ਆਉਣੀ ਬੰਦ ਹੋ ਜਾਂਦੀ ਆ। ਦੂਜਾ, ਤੁਸੀਂ ਜਦੋਂ ਸੀਟ 'ਤੇ ਬੈਠੇ ਹੋ, ਅਖਬਾਰ ਵੀ ਵਿਛਾ ਲਿਆ ਕਰੋ। ਜਿਹੜੇ ਅਖਬਾਰ ਹੁੰਦੇ ਨੇ ਨਾ, ਪੁਰਾਣੇ ਅਖਬਾਰ, ਉਹਨਾਂ ਨੂੰ ਸੀਟ ਦੇ ਉੱਤੇ ਵਿਛਾ ਕੇ ਬੈਠੋ, ਫਿਰ ਵੀ ਨਹੀਂ ਉਲਟੀ ਆਉਂਦੀ। ਪਰ ਅਸੀਂ ਦੋਨੋਂ ਚੀਜ਼ਾਂ ਕੀਤੀਆਂ ਸੀਗੀਆਂ, ਥੱਲੇ ਪਾਸੇ ਅਖਬਾਰ ਵਿਛਾ ਲਏ ਤੇ ਪੈਰਾਂ ਦੇ ਵਿੱਚ ਇਹ ਅਸੀਂ ਅੱਕ ਦੇ ਪੱਤੇ ਰੱਖੇ ਤੇ ਸਮਝ ਲਓ ਵੀ 1000 ਕਿਲੋਮੀਟਰ ਦੀ ਅਸੀਂ ਟਰੈਵਲਿੰਗ ਕੀਤੀ ਤੇ ਉੱਥੇ ਕੋਈ ਵੀ ਪਰਿਵਾਰ ਦੇ ਵਿੱਚ ਜਿਹੜੇ ਉਹਨਾਂ ਨੂੰ ਟਰੈਵਲਿੰਗ ਸਿਕਨੈਸ ਸੀਗੀ, ਉਲਟੀ ਆਉਂਦੀ ਸੀ, ਉਹਨਾਂ ਨੂੰ ਕੋਈ ਉਲਟੀ ਨਹੀਂ ਆਈ। ਵਧੀਆ ਰਿਹਾ ਐਕਸਪੀਰੀਅੰਸ ਇਹਦਾ ਤੇ ਤੁਸੀਂ ਵੀ ਇਸਤੇਮਾਲ ਕਰੋ। ਬਹੁਤ ਵਧੀਆ ਅੱਕ ਦੇ ਪੱਤੇ ਨੇ। ਟਰੈਵਲਿੰਗ ਕਰਦੇ ਹੋਏ ਟਰੈਵਲਿੰਗ ਸਿਕਨੈਸ ਦੇ ਉੱਤੇ ਬਹੁਤ ਵਧੀਆ ਕੰਮ ਕਰਦੇ ਨੇ ਇਹ ਪੱਤੇ ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਪੱਤਿਆਂ ਨੂੰ ਤੋੜ ਕੇ। ਆ ਜਾਓ, ਨਵਾਂ ਵਿਊ ਤੇ ਨਵੀਂ ਕੋਈ ਹੋਰ ਚੀਜ਼ ਦਿਖਾਉਂਦੇ ਆ ਤੁਹਾਨੂੰ। ਚੱਲਦੇ ਆ ਜੀ ਅੱਗੇ ਆਪਾਂ ਹੁਣ ਜੀ। ਅੱਜ ਦਾ ਤੁਹਾਨੂੰ ਬਲੌਗ ਦੇ ਵਿੱਚ ਖੇਤ ਤੇ ਸਬਜ਼ੀਆਂ ਬਾਰੇ ਦੱਸਿਆ ਤੇ ਤੁਹਾਨੂੰ ਨਵੇਂ ਵਿਊ ਦਿਖਾਏ, ਸਵੇਰ ਦੀ ਸੈਰ ਕਰਵਾਈ ਆ। ਤੇ ਹੁਣ ਮੈਂ ਜੀ ਇੱਥੇ ਮੋਟਰ ਤੇ ਬੈਠ ਗਿਆ ਤੇ ਆਪਾਂ ਬਲੌਗ ਨੂੰ ਇੱਥੋਂ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਨਵਾਂ ਬਲੌਗ ਤੇ ਨਵੀਂ ਜਗ੍ਹਾ, ਨਵਾਂ ਵਿਊ ਤੁਹਾਨੂੰ ਲੈ ਕੇ ਦਿਖਾਵਾਂਗੇ। ਚੱਲਦੇ ਹਾਂ ਜੀ।